ਪੰਜਾਬ 'ਚ ਕੰਮ ਕਰ ਰਹੇ ਹਾਂ। ਤੇ ਇਹ ਸਾਡੇ, ਮੈਂ ਆਪਣੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਸਾਨੂੰ ਉਹਨਾਂ ਨੇ ਗਾਈਡ ਕੀਤਾ ਕਿ ਰਾਜਨੀਤੀ ਚੰਗੀ ਸਿੱਖਿਆ, ਚੰਗੀਆਂ ਸਿਹਤ ਸਹੂਲਤਾਂ, ਰੁਜ਼ਗਾਰ ਦੇ ਕੇ ਲੋਕਾਂ ਨੂੰ, ਚੰਗੀਆਂ ਸਿਵਿਕ ਐਮਿਨਿਟੀਜ਼ ਦੇ ਕੇ ਵੀ ਕੀਤੀ ਜਾ ਸਕਦੀ ਆ। ਫਿਰ ਬੱਚਿਆਂ ਨੂੰ ਪੜ੍ਹਾਈ ਮਿਲ ਰਹੀ ਹੈ, ਜਿਹੜੇ ਗਰੀਬ ਲੋਕਾਂ ਦੇ ਬੱਚੇ ਜਿਹੜੇ ਹੈਗੇ ਆ ਉਹ ਅਫਸਰ ਬਣਨ ਦੇ ਉਹ ਦੁਬਾਰਾ ਜਿਹੜੇ ਪੰਜਾਬ ਦੇ ਲੋਕ ਆ ਸੁਪਨੇ ਲੈ ਰਹੇ ਆ। ਇਹ ਕੀ ਮਤਲਬ ਹੋਇਆ ਇਹਦਾ ਮਤਲਬ ਨਾ? ਇਹ ਹੈਗਾ ਨਾ ਜੀ, ਅਲਾਇੰਸ ਹੈਗਾ ਨਾ ਜੀ, ਐਦਾਂ ਹੀ ਬੀਜੇਪੀ ਨੇ ਕੀਤਾ ਇਹਨਾਂ ਦੇ ਨਾਲ। ਇਹ ਤਿੰਨੋਂ ਹੀ ਇਕੱਠੇ ਹੋ ਕੇ ਸਾਡੇ ਖਿਲਾਫ ਲੜੇ ਆ।
ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਭਗਵੰਤ ਮਾਨ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਤੇ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਦੀ ਜੋ ਸੋਚ ਹੈ, ਜੋ ਦਿੱਲੀ ਮਾਡਲ ਡਿਵੈਲਪਮੈਂਟ ਦਾ ਸੀਗਾ, ਉਹਨੂੰ ਜਿਸ ਤਰ੍ਹਾਂ ਭਗਵੰਤ ਮਾਨ ਜੀ ਨੇ ਰੰਗਲਾ ਪੰਜਾਬ ਬਣਾਉਣ ਵਾਸਤੇ ਪੰਜਾਬ ਦੇ ਵਿੱਚ ਜਿਹੜੀ ਐਨਰਜੀ ਦੇ ਨਾਲ, ਜਿਹੜੀ ਸ਼ਕਤੀ ਦੇ ਨਾਲ, ਜਿਹੜੀ ਸੋਚ ਦੇ ਨਾਲ, ਸਟ੍ਰੈਟਜੀ ਦੇ ਨਾਲ ਉਹਨੂੰ ਲਾਗੂ ਕੀਤਾ, ਉਹਦੇ ਤੇ ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ, ਸਾਰੇ ਪੰਜਾਬ ਦੇ ਲੋਕਾਂ ਨੇ ਉਹਦੇ ਤੇ ਮੋਹਰ ਲਾਈ ਆ। ਉਹ ਇੱਕ ਬਹੁਤ ਵੱਡੀ ਜਿੱਤ ਜਿਹੜੀ ਹੈਗੀ ਆ ਉਹ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਦੇ ਵਿੱਚ ਹੋਈ ਹੈ। ਔਰ ਮੈਨੂੰ ਲੱਗਦਾ ਕਿ ਨੀਅਰਲੀ ਜਿਹੜਾ 75-80% ਜਿਹੜਾ ਹੈਗਾ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਤੇ 70-75% ਜਿਹੜਾ ਹੈਗਾ ਬਲਾਕ ਸੰਮਤੀ ਦੇ ਵਿੱਚ ਜਿਹੜੀਆਂ ਸੀਟਾਂ ਆਮ ਆਦਮੀ ਪਾਰਟੀ ਨੂੰ ਮਿਲੀਆਂ। ਇਹ ਇੱਕ ਬਹੁਤ ਸਾਡੇ ਵਲੰਟੀਅਰਸ ਜਿਹੜੇ ਦਿਨ ਰਾਤ ਮਿਹਨਤ ਕਰਦੇ ਆ, ਨਿਸ਼ਕਾਮ ਆਪਣੇ ਘਰੋਂ ਰੋਟੀ ਖਾ ਕੇ ਦਿਨ ਰਾਤ ਜਿਹੜੀ ਪਾਰਟੀ ਦੇ ਵਾਸਤੇ ਕੰਮ ਕਰਦੇ ਆ, ਉਹਨਾਂ ਦੀ ਮਿਹਨਤ ਜਿਹੜੀ ਹੈਗੀ ਆ, ਉਹਨਾਂ ਦੀ ਖੂਨ ਪਸੀਨੇ ਦੀ ਕਮਾਈ ਆ। ਇਹ ਪਾਰਟੀ ਵਲੰਟੀਅਰਸ ਦੀ ਪਾਰਟੀ ਆ ਜੀ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ, ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਹਾਂ। ਪਟਿਆਲੇ ਦੇ ਵਿੱਚ ਮੈਂ ਕੰਮ ਕੀਤਾ, ਸਾਰੇ ਪੰਜਾਬ 'ਚ ਕੰਮ ਕੀਤਾ, ਹੁਣ ਵੀ ਮੈਂ ਪੰਜਾਬ 'ਚ ਕੰਮ ਕਰ ਰਿਹਾ। ਤੇ ਇਹ ਸਾਡੇ, ਮੈਂ ਆਪਣੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਸਾਨੂੰ ਉਹਨਾਂ ਨੇ ਗਾਈਡ ਕੀਤਾ ਕਿ ਰਾਜਨੀਤੀ ਚੰਗੀ ਸਿੱਖਿਆ, ਚੰਗੀਆਂ ਸਿਹਤ ਸਹੂਲਤਾਂ, ਰੁਜ਼ਗਾਰ ਦੇ ਕੇ ਲੋਕਾਂ ਨੂੰ, ਚੰਗੀਆਂ ਸਿਵਿਕ ਐਮਿਨਿਟੀਜ਼ ਦੇ ਕੇ ਵੀ ਕੀਤੀ ਜਾ ਸਕਦੀ ਆ। ਜ਼ਰੂਰੀ ਨਹੀਂ ਹੈ ਕਿ ਲੋਕਾਂ ਨੂੰ ਧਰਮ ਦੇ ਨਾਂ ਤੇ ਗੁੰਮਰਾਹ ਕਰਕੇ ਜਾਂ ਸਮਾਜ ਦੇ ਵਿੱਚ ਨਫ਼ਰਤ ਫੈਲਾ ਕੇ ਜਾਂ ਲੜਾਈ ਝਗੜੇ ਕਰਾ ਕੇ ਖਰਚੇ ਤੇ ਪਰਚੇ ਦੀ ਰਾਜਨੀਤੀ ਕੀਤੀ ਜਾਵੇ। ਚੰਗੇ ਤਰੀਕੇ ਦੇ ਨਾਲ ਵੀ, ਇਹਨੂੰ ਮੈਂ ਗੁੱਡ ਗਵਰਨੈਂਸ ਕਹਿੰਦਾ ਕਿ ਇੱਕ ਬਹੁਤ ਵਧੀਆ ਰਾਜਨੀਤੀ ਜਿਹੜੀ ਹੈਗੀ ਆ, ਇਹ ਪੰਜਾਬ ਚੋਂ ਸ਼ੁਰੂ, ਮਤਲਬ ਦਿੱਲੀ ਚੋਂ ਸ਼ੁਰੂਆਤ ਹੋਈ, ਪੰਜਾਬ ਦੇ ਵਿੱਚ ਇਹ ਬੂਟਾ ਫਲ ਫੁੱਲ ਰਿਹਾ ਤੇ ਅਖੀਰ ਮੈਂ ਪੂਰੀ ਉਮੀਦ ਕਰਦਾ ਕਿ ਪੂਰੇ ਦੇਸ਼ ਦੇ ਵਿੱਚ ਜਿਹੜੀ ਇਹ ਰਾਜਨੀਤੀ ਹੈ, ਕਿਉਂਕਿ ਗੋਆ ਦੇ ਵਿੱਚ ਵੀ ਔਰ ਗੁਜਰਾਤ ਦੇ ਵਿੱਚ ਵੀ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ, ਕਸ਼ਮੀਰ ਦੇ ਵਿੱਚ ਸਾਡਾ ਇੱਕ ਐਮਐਲਏ ਆ ਗਿਆ, ਈਵਨ ਕੇਰਲਾ ਦੇ ਵਿੱਚ ਸਾਡੇ ਜਿਹੜੇ ਹੈਗੇ ਆ ਲੋਕਲ ਬਾਡੀਜ਼ ਸਾਨੂੰ ਜਿੱਤ ਮਿਲੀ ਆ। ਤੇ ਕਿਤੇ ਨਾ ਕਿਤੇ ਲੋਕਾਂ ਨੂੰ ਜਿਸ ਤਰ੍ਹਾਂ ਫ੍ਰੀ ਬਿਜਲੀ ਮਿਲ ਰਹੀ ਹੈ, ਹੋਮ ਡਿਲੀਵਰੀ ਆਫ ਸਰਵਿਸਿਜ਼ ਹੈ, ਕਿਸਾਨਾਂ ਨੂੰ ਪਾਣੀ ਮਿਲ ਰਿਹਾ, ਸਿਹਤ ਸਹੂਲਤਾਂ ਮਿਲ ਰਹੀਆਂ, ਪਿੰਡਾਂ ਦੇ ਵਿੱਚ ਲੋਕਾਂ ਨੂੰ ਦਵਾਈਆਂ ਫ੍ਰੀ ਮਿਲ ਰਹੀਆਂ, ਲੋਕਾਂ ਦੇ ਗੁਰਦੇ, ਲਿਵਰ ਫੇਲ ਹੋਣੇ ਬੰਦ ਹੋ ਰਹੇ ਆ ਤੇ ਬੱਚਿਆਂ ਨੂੰ ਪੜ੍ਹਾਈ ਮਿਲ ਰਹੀ ਹੈ। ਜਿਹੜੇ ਗਰੀਬ ਲੋਕਾਂ ਦੇ ਬੱਚੇ ਜਿਹੜੇ ਹੈਗੇ ਆ ਉਹ ਅਫਸਰ ਬਣਨ ਦੇ ਉਹ ਦੁਬਾਰਾ ਜਿਹੜੇ ਪੰਜਾਬ ਦੇ ਲੋਕ ਆ ਸੁਪਨੇ ਲੈ ਰਹੇ ਆ। ਸੋ ਮੈਂ ਇੱਕ ਵਾਰੀ ਫਿਰ ਆਪਣੀ ਸਮੁੱਚੀ ਲੀਡਰਸ਼ਿਪ ਨੂੰ ਧੰਨਵਾਦ ਵੀ ਕਰਦਾ, ਵਧਾਈਆਂ ਵੀ ਦਿੰਦਾ, ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਔਰ ਆਪਣੇ ਸਾਰੇ ਵਲੰਟੀਅਰਸ ਨੂੰ, ਜਿਹੜੇ ਕੈਂਡੀਡੇਟ ਜਿੱਤੇ ਆ ਉਹਨਾਂ ਨੂੰ ਵੀ, ਜਿਹੜੇ ਨਹੀਂ ਵੀ ਜਿੱਤੇ ਆ ਉਹਨਾਂ ਨੂੰ ਕਹਿੰਦਾ ਵੀ ਆਪਾਂ ਮਿਹਨਤ ਹੋਰ ਕਰਨੀ ਆ, ਸਾਡਾ ਰਸਤਾ ਇਹੀ ਆ ਵੀ ਹੋਰ ਮਿਹਨਤ ਕਰਨੀ ਆ ਤੇ ਅਸੀਂ ਜਿਹੜਾ ਹੈਗਾ ਪੰਜਾਬ ਨੂੰ ਇੱਕ ਇਹੋ ਜਿਹਾ ਮਾਡਲ ਦੇਣਾ ਜਿਹਦੇ ਨਾਲ ਪੰਜਾਬ ਇੱਕ ਮਾਡਰਨ ਸਟੇਟ ਹੋਵੇ, ਸਾਡੇ ਬੱਚਿਆਂ ਨੂੰ ਬਾਹਰ ਵਿਦੇਸ਼ਾਂ ਵਿੱਚ ਨਾ ਜਾਣਾ ਪਵੇ, ਧੱਕੇ ਨਾ ਖਾਣੇ ਪੈਣ, ਇੱਥੇ ਹੀ ਰੁਜ਼ਗਾਰ ਪੈਦਾ ਕਰਨਾ ਅਸੀਂ। ਇਹ ਸਾਡਾ ਅਗਲਾ ਮੈਂਡੇਟ ਹੈ ਔਰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਇਹ ਹੁਣ ਅਗਲੇ 15-20 ਦਿਨ ਦੇ ਵਿੱਚ ਮੇਰਾ ਅੱਜ ਤੋਂ ਹੀ ਮੇਰਾ ਜਿਹੜਾ ਸ਼ਡਿਊਲ ਹੈ, ਮੇਰੀ ਸਾਰੇ ਡਿਪਟੀ ਕਮਿਸ਼ਨਰ, ਸਿਵਲ ਸਰਜਨਸ ਨਾਲ ਮੀਟਿੰਗ ਹੈ। ਉਹਦੇ 'ਚ ਅਸੀਂ 10 ਲੱਖ ਦਾ ਜਿਹੜਾ ਹਰ ਪਰਿਵਾਰ ਨੂੰ ਬੀਮਾ ਹੈਗਾ, ਇਹ ਜਨਵਰੀ ਦੇ ਵਿੱਚ ਰੋਲ ਆਊਟ ਹੋਣਾ ਹੈਗਾ, ਉਹਦਾ ਕੰਮ ਸ਼ੁਰੂ ਆ ਜੀ ਸਾਡਾ। ਇਸ ਤਰ੍ਹਾਂ ਹੀ ਸਾਡੇ ਜਿਹੜੇ ਹੋਰ ਪਿੰਡਾਂ ਦੇ ਵਿੱਚ ਸਾਫ਼ ਸਫਾਈ ਹੈ, ਛੱਪੜ ਹੈ, ਸਕੂਲ ਹੈ, ਹਸਪਤਾਲ ਹੈ, ਡਿਸਪੈਂਸਰੀਆਂ, ਸੜਕਾਂ ਦਾ ਨੈਟਵਰਕ ਹੈ, ਇਹ ਸਾਰੇ ਕੰਮ ਅਸੀਂ ਜਿਹੜਾ ਹੈਗਾ ਅਸੀਂ ਪਹਿਲਾਂ ਨਾਲੋਂ ਹੁਣ ਜਿਹੜਾ ਹੈਗਾ ਹੋਰ ਹੌਸਲੇ ਨਾਲ, ਹਿੰਮਤ ਨਾਲ, ਮਿਹਨਤ ਨਾਲ ਚਾਰ ਗੁਣਾ ਸਪੀਡ ਤੇ ਕੰਮ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। media ਨੇ ਵੀ ਸਾਡਾ ਹਮੇਸ਼ਾ ਜਿਹੜਾ ਹੈਗਾ ਉਹ ਪੋਜ਼ਿਟਿਵ ਆਊਟਲੁੱਕ ਰੱਖੀ ਹੈ ਬਾਈ ਐਂਡ ਲਾਰਜ। ਔਰ ਇਹ ਅੱਜ ਤੱਕ ਦੀਆਂ ਜਿਹੜੀਆਂ ਪਿਛਲੇ ਜੋ 35-40 ਸਾਲ ਜਿੰਨੀ ਤੁਹਾਡੀ ਮੈਮਰੀ ਹੈ, ਬਹੁਤ ਸਾਰੇ ਜਰਨਲਿਸਟ ਯੰਗ ਹੈਗੇ ਆ ਇੱਥੇ, ਲੇਕਿਨ ਮੈਨੂੰ ਪਤਾ ਕਿ 20-25 ਸਾਲ ਤੋਂ ਤੁਸੀਂ ਵੀ ਦੇਖ ਰਹੇ ਆ, this is the most free and fair election ਜੀ।
ਡਾਕਟਰ ਸਾਹਿਬ, ਇਹ ਸਾਰੀਆਂ ਸੀਟਾਂ ਕਿਉਂ ਨਹੀਂ ਅਕਾਲੀ ਦਲ ਲੈ ਗਿਆ? ਕੀ ਕਮੀਆਂ ਰਹਿ ਗਈਆਂ ਸੀ?
ਦੇਖੋ, ਗੱਲ ਇਹ ਹੈਗੀ ਆ ਵੀ ਮੈਂ ਤੁਹਾਨੂੰ ਬਾਹਰ ਵੀ ਮੈਂ ਦੱਸ ਕੇ ਆਇਆ ਵੀ ਪਟਿਆਲਾ ਦਿਹਾਤੀ 'ਚ 5 ਅਕਾਲੀ, ਕਾਂਗਰਸ 0, ਪਾਤੜਾਂ ਦੇ ਵਿੱਚ ਵੀ ਸੇਮ ਅਕਾਲੀ ਕਾਂਗਰਸ 0, ਤੇ ਸ਼ੰਭੂ ਤੇ ਰਾਜਪੁਰੇ ਦੇ ਵਿੱਚ ਵੀ ਕਾਂਗਰਸ 8, ਅਕਾਲੀ 0, ਤੇ ਸ਼ੰਭੂ ਦੇ ਵਿੱਚ ਵੀ ਕਾਂਗਰਸ 8 ਤੇ ਅਕਾਲੀ 0। ਇਹ ਕੀ ਮਤਲਬ ਹੋਇਆ ਇਹਦਾ? ਮਤਲਬ ਨਾ ਇਹ ਹੈਗਾ ਨਾ ਜੀ, ਅਲਾਇੰਸ ਹੈਗਾ ਨਾ ਜੀ। ਐਦਾਂ ਹੀ ਬੀਜੇਪੀ ਨੇ ਕੀਤਾ ਇਹਨਾਂ ਦੇ ਨਾਲ। ਇਹ ਤਿੰਨੋਂ ਹੀ ਇਕੱਠੇ ਹੋ ਕੇ ਸਾਡੇ ਖਿਲਾਫ ਲੜੇ ਆ। ਔਰ ਇਹਦੇ 'ਚ ਨਾਰਮਲੀ ਜਿਹੜੀ ਰੂਲਿੰਗ ਪਾਰਟੀ ਹੁੰਦੀ ਆ, ਉਹ ਧੱਕਾ ਕਰਦੀ ਆ। ਇੱਥੇ ਧੱਕਾ ਜਿਹੜਾ ਹੈਗਾ ਉਹ ਦੂਜੇ ਇਹਨਾਂ ਨੇ ਤਿੰਨਾਂ ਨੇ ਮਿਲ ਕੇ ਸਾਡੇ ਨਾਲ ਕੀਤਾ। ਸਾਡੇ ਬੰਦੇ ਤੇ ਗੋਲੀ ਵੱਜੀ ਆ। ਮੈਨੂੰ ਦੱਸੋ, ਇਹ ਰੌਲਾ ਪਾਈ ਜਾਂਦੇ ਆ, ਚੀਕਾਂ ਮਾਰੀ ਜਾਂਦੇ, ਇਹਨਾਂ ਦੇ ਕਿਹਦੇ ਬੰਦੇ ਤੇ ਗੋਲੀ ਵੱਜੀ ਆ ਜੀ? ਅਸੀਂ ਥੱਪੜ ਮਾਰਿਆ ਕਿਸੇ ਨੇ? ਸਾਡੇ ਬੰਦੇ ਨੇ ਕਿਸੇ ਦੇ ਥੱਪੜ ਤੱਕ ਨਹੀਂ ਮਾਰਿਆ ਜੀ। ਇਹ ਬਿਲਕੁਲ ਝੂਠਾ ਜਿਹੜਾ ਕੂੜ ਦਾ ਪ੍ਰਚਾਰ ਹੈ। ਇਹਨਾਂ ਕੋਲ ਵੀ ਖੈਰ ਚੈਨਲ ਹੈਗਾ ਇੱਕ ਅੱਧਾ। ਇਹ ਕੂੜ ਪ੍ਰਚਾਰ ਕਰਦੇ ਆ, ਇਹ ਗੁੰਡਾਗਰਦੀ ਇਹ ਕਰਦੇ ਆ। ਇਹ ਗੁੰਡਾਗਰਦੀ ਤੇ ਡਿਪੈਂਡ ਕਰਦੇ ਸੀ, ਅਸੀਂ ਕੰਮ ਤੇ ਡਿਪੈਂਡ ਕਰਦੇ ਆ। ਫਰਕ ਸਿਰਫ ਇੰਨਾ ਜੀ।
ਡਾਕਟਰ ਸਾਹਿਬ, ਮਾਨਸਾ ਔਰ ਖੰਨਾ ਦੇ ਵਿੱਚ ਵੀ ਝੜਪ ਹੋਈ ਹੈ ਕਾਫੀ ਜ਼ਿਆਦਾ ਸ਼ਾਮ ਨੂੰ ਗਿਣਤੀ ਤੋਂ ਬਾਅਦ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਝੜਪਾਂ ਕਰਨ ਦੇ ਐਕਸਪਰਟ ਹੈ ਜੀ। ਇਹ ਝੜਪਾਂ ਕਰਨ ਦੇ ਸਾਡੇ ਬੰਦੇ ਤਾਂ ਮੈਂ ਇਹੀ ਕਹਿ ਰਿਹਾ ਵੀ ਸਾਡਾ ਜਿਹੜੇ ਬੰਦੇ ਤੇ ਗੋਲੀ ਲੱਗੀ ਆ, ਉਹਨੇ ਅੱਜ ਤੱਕ ਕਿਸੇ ਨੂੰ ਥੱਪੜ ਨਹੀਂ ਮਾਰਿਆ ਸੀ ਜੀ। ਉਹਨੂੰ ਵਿਚਾਰੇ ਨੂੰ ਗੋਲੀ ਮਾਰਤੀ, ਉਹਨੂੰ ਇਹ ਨਹੀਂ ਪਤਾ ਵੀ ਉਹਨੂੰ ਗੋਲੀ ਮਾਰੀ ਕਿਹਨੇ ਆ, ਕਿਉਂ ਮਾਰੀ ਹੈ। ਉਹ ਬੰਦਾ ਜਿਹੜਾ ਹੈਗਾ ਉਹ ਚਾਰ ਵਾਰੀ ਪਹਿਲਾਂ ਜੇਲ੍ਹ 'ਚ ਜਾ ਕੇ ਆਇਆ, ਉਹਦੀ ਜ਼ਮਾਨਤ ਕੌਣ ਕਰਾਉਂਦਾ ਹੈ? ਉਹਨੂੰ ਲੱਖ ਰੁਪਏ ਦਾ, 1.5 ਲੱਖ ਰੁਪਏ ਦਾ ਪਿਸਟਲ ਕਿਹਨੇ ਦਿੱਤਾ? ਉਹਦੀਆਂ ਜ਼ਮਾਨਤਾਂ 'ਚ ਲੱਖਾਂ ਰੁਪਏ ਕੌਣ ਖਰਚ ਕਰਦਾ ਹੈ? ਸੋ ਇਹ ਜਿਹੜੇ ਇਹਨਾਂ ਦੇ ਪਿੱਛੇ ਆ, ਇਹਨਾਂ ਦੇ ਜਿਹੜੇ ਸਰਗਨਾ ਹੈਗੇ, ਜਿਹੜੇ ਸਿਆਸੀ ਪੁਸ਼ਤਪਨਾਹੀ ਕਰਦੇ ਆ, ਉਹਨਾਂ ਨੂੰ ਫੜਾਂਗੇ ਜੀ। ਮੈਂ ਛੱਡਦਾ ਨਹੀਂ ਇਹਨਾਂ ਨੂੰ ਹੁਣ ਵੱਲੋਂ।
ਠੀਕ ਹੈ। ਕਾਫੀ ਲੋਕਾਂ ਦਾ ਕਹਿਣਾ ਵੀ ਸਰਕਾਰ ਮੌਜੂਦਾ ਕੰਮ ਹੁੰਦੇ, ਕਾਫੀ ਲੋਕ ਤਾਂ ਨਾਰਾਜ਼ ਹੋ ਗਏ, ਉਹਨਾਂ ਦੇ ਕੰਮ ਨਹੀਂ ਹੋਏ, ਤਾਂ ਟੁੱਟਦੇ ਜਾ ਰਹੇ। ਕੀ ਕਹਿਣਾ?
ਦੇਖੋ, ਤੁਸੀਂ ਮਤਲਬ ਮੈਂ ਨਹੀਂ ਕਹਿੰਦਾ ਵੀ ਸਾਰੇ ਕੰਮ ਹੋ ਗਏ ਲੋਕਾਂ ਦੇ। ਜੇ ਕਿਸੇ ਨੂੰ ਦਿੱਕਤ ਹੋਵੇ, ਮੈਂ ਤਾਂ ਈਜ਼ੀਲੀ ਅਵੇਲੇਬਲ ਹਾਂ। ਜਿਹੜਾ ਵੀ ਆਂਦਾ, ਅਸੀਂ ਕੰਮ ਅਸੀਂ ਵੈਸੇ ਵੀ ਕਰਦੇ ਹਾਂ। ਅਸੀਂ ਬਿਨਾਂ ਕਿਸੇ ਮਤਲਬ ਪਾਰਟੀਬਾਜ਼ੀ ਤੋਂ ਦੇਖੇ ਤੋਂ ਬਗੈਰ ਜਿਹੜੇ ਖਾਸ ਕਰਕੇ ਜਿਹੜੇ ਸਾਂਝੇ ਕੰਮ ਹੈ, ਉਹ ਅਸੀਂ ਕਰਦੇ ਹਾਂ। ਮਤਲਬ ਕੋਈ ਸਪੈਸੀਫਿਕ ਦੱਸੇ ਵੀ ਆਹ ਕੰਮ ਨਹੀਂ ਹੋਇਆ ਜੀ। ਜੇ ਹਸਪਤਾਲ ਠੀਕ ਹੋਏ ਆ ਜੀ, ਖੇਤਾਂ ਤੱਕ ਪਾਣੀ ਪਹੁੰਚਿਆ, ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ, ਦਵਾਈਆਂ ਮਿਲ ਰਹੀਆਂ। ਸੋ ਜਿਹੜੇ ਸਾਰੇ ਕੰਮ ਹੈ, ਉਹ ਕੰਮ ਹੋ ਰਹੇ ਆ। ਮਤਲਬ ਬਾਕੀ ਤਾਂ ਠੀਕ ਹੈ ਜੀ, ਕੋਈ ਨਾ ਕੋਈ ਨੇਸੇਅਰਸ ਹੁੰਦੇ ਆ। ਇੱਕ ਇੰਟਰਨੈਸ਼ਨਲ ਕਲੱਬ ਹੁੰਦਾ ਜੀ ਇਹ ਨਾ ਕਹਿਣ ਵਾਲਿਆਂ ਦਾ ਜੀ।
ਡਾਕਟਰ ਸਾਹਿਬ, ਗਵਰਨਮੈਂਟ ਰਜਿੰਦਰਾ ਹਸਪੀਟਲ 'ਚ ਨਾ ਚੂਹੇ ਹੀ ਚੂਹੇ ਹੋਏ ਪਏ ਆ ਹਰ ਜਗ੍ਹਾ ਤਾਂ।
आपने कोई लेटर भी निकाला है?
है कोई डीसी को राजिंद्रा हॉस्पिटल के अंदर कुछ रैट को लेकर कोई?
नहीं, वो हमारा हमने एक एजेंसी हायर करी है जी। मैंने लुधियाना में ख़त्म कर दिया रैट्स। देखो, पंजाब को बर्बाद किया है चूहे और चौधरियों ने। चौधरी वही है, चौधरी वही है जो ये गैंगस्टर पैदा करते हैं, जो चिट्टे की स्मगलिंग कराते हैं, जिन्होंने पहले आतंकवाद फैलाया, जो बेअदबियाँ कराते हैं। तो ये चौधरी और चूहे, ये सारे जो कड़ाम चौधरी हैं, ये सब खत्म करेंगे, इनको खत्म करेंगे।
सर, कोई लेटर निकाला है वैसे कोई डीसी को, एसडीएम को या?
नहीं, लेटर की क्या जरूरत है जी, हमारी सरकार है, मैंने बोल दिया उनको जी, मतलब जो लुधियाना में किया वही एजेंसी को हम हायर करेंगे, पूरा प्रोफेशनल करेंगे और पंजाब में चूहे और कड़ाम चौधरी नहीं रहेंगे।